ਮੋਹਾਲੀ ਪੁਲਿਸ ਦੇ ਵੱਲੋਂ ਕੀਤੀ ਵੱਡੀ ਕਾਰਵਾਈ, ਅੰਤਰਰਾਜੀ ਵਾਹਨ ਚੋਰ ਗਿਰੋਹ ਨੂੰ ਕੀਤਾ ਬੇਨਕਾਬ, ਪੰਜ ਆਰੋਪੀਆਂ ਨੂੰ ਕੀਤਾ ਗ੍ਰਿਫਤਾਰ, ਅਠਾਰਾਂ ਹਾਈ ਐਂਡ ਕਾਰਾਂ ਵੀ ਕੀਤੀਆਂ ਬਰਾਮਦ। ਇੰਜਨ ਅਤੇ ਚੈਸੀ ਨੰਬਰ ਬਦਲ ਕੇ ਵੇਚਦੇ ਸੀ ਕਾਰਾਂ। ਅਦਾਲਤ ਨੇ ਦਿੱਤਾ ਹੈ ਦਸ ਦਿਨਾਂ ਦਾ ਪੁਲਿਸ ਰਿਮਾਂਡ। ਮੋਹਾਲੀ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਅੰਤਰਰਾਜੀ ਵਾਹਨ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ। ਪੁਲਿਸ ਦੇ ਵੱਲੋਂ ਗਿਰੋਹ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਅਠਾਰਾਂ ਹਾਈ ਐਂਡ ਕਾਰਾਂ ਵੀ ਬਰਾਮਦ ਕਰ ਲਈਆਂ ਗਈਆਂ ਨੇ। ਆਰੋਪੀ ਬਾਹਰੀ ਰਾਜਾਂ ਤੋਂ ਕਾਰਾਂ ਚੋਰੀ ਕਰਦੇ ਸੀ ਅਤੇ ਬਾਅਦ ਵਿੱਚ ਉਹਨਾਂ ਦੇ ਇੰਜਣ ਅਤੇ ਚੈਸੀ ਬਦਲ ਕੇ ਉਹਨਾਂ ਨੂੰ ਅੱਗੇ ਵੇਚ ਦਿੰਦੇ ਸੀ। ਗ੍ਰਿਫਤਾਰਸ਼ੁਦਾ ਆਰੋਪੀਆਂ ਨੂੰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਹਨਾਂ ਨੂੰ ਦਸ ਦਿਨ ਦੇ ਪੁਲਿਸ ਰਿਮਾਂਡ ਉੱਤੇ ਭੇਜਿਆ। ਇਸ ਪੂਰੇ ਮਾਮਲੇ ਉੱਤੇ ਚਾਨਣਾ ਪਾਉਂਦੇ ਹੋਏ ਸੁਣੋ ਪੁਲਿਸ ਅਧਿਕਾਰੀ ਨੇ ਹੋਰ ਕੀ ਕੀ ਵੱਡੇ ਖੁਲਾਸੇ ਕੀਤੇ ਨੇ।
ਮਾਨਯੋਗ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ ਮੋਹਾਲੀ ਪੁਲਿਸ ਲਗਾਤਾਰ ਵਧੀਆ ਕੰਮ ਕਰ ਰਹੀ ਹੈ ਤੇ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਹੈ ਤੇ ਜਿਹੜਾ ਕ੍ਰਿਮੀਨਲ ਅਨਸਰ ਹੈ, ਉਹਨਾਂ ਦੇ ਖਿਲਾਫ ਜਿਹੜੀ ਲਗਾਤਾਰ ਵਧੀਆ ਕਾਰਜਕਾਰੀ ਮੋਹਾਲੀ ਪੁਲਿਸ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਅੱਜ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜੋ ਸਾਡੀ ਸੀ ਆਈ ਏ ਟੀਮ ਵੱਲੋਂ ਇੱਕ ਇੰਟਰਸਟੇਟ ਜਿਹੜਾ ਕਾਰ ਚੋਰੀ ਤੇ ਕਾਰਾਂ ਵੇਚਣ ਵਾਲਾ, ਜਿਹੜਾ ਚੋਰੀ ਕਰਕੇ ਕਾਰਾਂ ਵੇਚਣ ਵਾਲਾ ਗਰੋਹ ਫੜਿਆ ਗਿਆ। ਇਹ ਗਰੋਹ ਦੇ ਹੁਣ ਤੱਕ ਅਸੀਂ ਜਿਹੜੇ ਪੰਜ ਦੋਸ਼ੀ ਹੈ, ਉਹ ਕਾਬੂ ਕੀਤੇ ਨੇ। ਬੇਸਿਕਲੀ ਇਹਨਾਂ ਦੀ ਮੋਡਸ ਆਪਰੈਂਡੀ ਸੀਗੀ, ਇਹ ਦਿੱਲੀ ਐਨ ਸੀ ਆਰ ਦੇ ਇਲਾਕੇ ਦੇ ਵਿੱਚੋਂ ਹਾਈ ਐਂਡ ਲਗਜ਼ਰੀ ਕਾਰਾਂ ਚੋਰੀ ਕਰਦੇ ਸੀਗੇ ਤੇ ਚੋਰੀ ਕਰਕੇ ਉਹਨਾਂ ਦੇ ਜਿਹੜੇ ਇੰਜਨ ਨੰਬਰ, ਚੈਸੀ ਨੰਬਰ ਹੈ, ਉਹ ਟੈਂਪਰਿੰਗ ਕਰਕੇ, ਚੇਂਜ ਕਰਕੇ ਉਹਨਾਂ 'ਤੇ ਜਿਹੜੇ ਇੰਜਨ ਚੈਸੀ ਨੰਬਰ, ਜਿਹੜੀਆਂ ਕੋਈ ਐਕਸੀਡੈਂਟਲ ਗੱਡੀਆਂ ਨੇ ਜਾਂ ਜਿਹੜੀਆਂ ਗੱਡੀਆਂ ਸਕ੍ਰੈਪ ਹੋਈਆਂ ਗੱਡੀਆਂ ਨੇ, ਉਹਨਾਂ ਦੇ ਇੰਜਨ ਨੰਬਰ, ਚੈਸੀ ਨੰਬਰ ਲਗਾ ਕੇ ਉਹਨਾਂ ਨੂੰ ਫੇਕ ਰਜਿਸਟ੍ਰੇਸ਼ਨ ਡਾਕੂਮੈਂਟਸ ਤਿਆਰ ਕਰਕੇ ਉਹਨਾਂ ਨੂੰ ਪੰਜਾਬ, ਮੋਹਾਲੀ ਪੰਜਾਬ ਦੇ ਏਰੀਏ 'ਚ ਸੇਲ ਕਰਦੇ ਸੀ। ਇਹਨਾਂ ਤੋਂ ਅਸੀਂ ਇਹ ਜਿਹੜੇ ਪਹਿਲਾਂ ਅਸੀਂ ਅਠਾਰਾਂ ਤਰੀਕ ਨੂੰ ਇਹਨਾਂ 'ਤੇ ਮੁਕੱਦਮਾ ਦਰਜ ਕਰਕੇ ਤਿੰਨ ਸੌ ਬਾਰਾਂ ਨੰਬਰ ਮੁਕੱਦਮਾ ਥਾਣਾ ਸਿਟੀ ਖਰੜ ਦੇ ਵਿੱਚ, ਜਿਹਦੇ ਵਿੱਚ ਚੋਰੀ ਨਾਲ ਟੈਂਪਰਿੰਗ, ਫੋਰਜਰੀ ਦੇ ਸੈਕਸ਼ਨਸ ਲੱਗੇ ਸੀਗੇ। ਤੇ ਇਹਦੇ ਵਿੱਚ ਪਹਿਲਾਂ ਤਿੰਨ ਵਿਅਕਤੀ ਜਿਹੜੇ ਮੇਨ ਇਹਨਾਂ ਦਾ ਨਿਤੇਸ਼ ਸ਼ਰਮਾ, ਜਿਹੜਾ ਮੇਨ ਕਿੰਗ ਪਿਨ ਹੈ ਇਸ ਗਰੋਹ ਦਾ, ਨਾਲ ਉਹਦੇ ਰਣਵੀਰ ਤੇ ਰਮਨਜੋਤ। ਜਿਹੜਾ ਰਣਵੀਰ ਹੈ, ਇਹ ਬੇਸਿਕਲੀ ਇਹ ਟੈਕਨੀਕਲੀ ਕੁਆਲੀਫਾਈਡ ਲੜਕਾ ਹੈ। ਇਹਨੇ ਇਹਨੇ ਇੱਕ ਮਸ਼ੀਨ ਖਰੀਦੀ ਹੋਈ ਸੀ ਇੰਡੀਆ ਮਾਰਟ ਤੋਂ, ਜਿਹੜੀ ਕਿ ਜਿਹਦੇ ਨਾਲ ਇਹ ਇੰਜਨ ਨੰਬਰ, ਚੈਸੀ ਨੰਬਰ ਗੱਡੀਆਂ ਦੇ ਟੈਂਪਰ ਕਰਦਾ ਸੀਗਾ। ਤੇ ਉਸ ਤੋਂ ਬਾਅਦ ਸਬਸੀਕੁਐਂਟ ਅਸੀਂ ਇਹਨਾਂ ਦੀ ਅੱਗੇ ਜਿਹੜੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਦੋ ਦੋਸ਼ੀ ਹੋਰ, ਜਿਹੜਾ ਇੱਕ ਸਰਾਜ ਮੁਹੰਮਦ ਤੇ ਨਾਲ ਹੀ ਸ਼ਿਵ ਚਰਨ, ਇਹ ਦੋਨੋਂ ਵੀ ਅਰੈਸਟ ਕੀਤੇ। ਤੇ ਇਹਨਾਂ ਤੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਤੇ ਡਿਟੇਲ ਸਾਇੰਟੀਫਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਜਿਹੜੀਆਂ ਇਹਨਾਂ ਤੋਂ ਅਠਾਰਾਂ ਗੱਡੀਆਂ ਜਿਹੜੀਆਂ ਰਿਕਵਰ ਕੀਤੀਆਂ ਨੇ, ਜਿਹੜੀਆਂ ਸਾਰੀਆਂ ਹਾਈ ਐਂਡ ਲਗਜ਼ਰੀ ਗੱਡੀਆਂ ਨੇ। ਇਹਨਾਂ ਦੇ ਵਿੱਚ ਫੋਰਚੂਨਰ, ਥਾਰ ਗੱਡੀ, ਬਲੈਰੋ, ਵਰਨਾ ਤੇ ਜਿਹੜੀਆਂ ਹੋਂਡਾ ਸਿਟੀ ਵਰਗੀਆਂ ਗੱਡੀਆਂ ਟੋਟਲ ਅਠਾਰਾਂ ਸਾਨੂੰ ਰਿਕਵਰ ਹੋਈਆਂ ਨੇ। ਇਹ ਸਾਡੇ ਜਿਹੜੇ ਆਪਰੇਸ਼ਨ ਦੇ ਵਿੱਚ ਸਾਡੇ ਐਸਪੀ ਆਪਰੇਸ਼ਨ ਤਲਵਿੰਦਰ ਸਿੰਘ, ਸਾਡੇ ਡੀਐਸਪੀ ਇਨਵੈਸਟੀਗੇਸ਼ਨ ਜਤਿੰਦਰ ਚੌਹਾਨ, ਸਾਡੇ ਇੰਚਾਰਜ ਸੀਆਈਏ ਹਰਮਿੰਦਰ ਸਿੰਘ ਤੇ ਇਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਤੇ ਹੁਣ ਤੱਕ ਅਸੀਂ ਅਠਾਰਾਂ ਗੱਡੀਆਂ ਰਿਕਵਰ ਕਰ ਲਈਆਂ ਨੇ।
ਸਰ, ਇਹ ਗੱਡੀ ਚੋਰੀ ਕਰਦੇ ਸਨ, ਟੈਂਪਰਿੰਗ ਕਰਕੇ ਅੱਗੇ ਫਿਰ ਕਿਹਨਾਂ ਨੂੰ ਵੇਚਦੇ ਸਨ?
ਇਹ ਪੰਜਾਬ ਦੇ ਵਿੱਚ ਅੱਡ ਅੱਡ ਜਿਹੜੇ ਲੋਕਾਂ ਨੂੰ ਨੌਲੇਜ ਨਹੀਂ ਸੀਗੀ ਇਹਨਾਂ ਨੂੰ, ਕਿਉਂਕਿ ਫੇਕ ਡਾਕੂਮੈਂਟ ਤੇ ਫੇਕ ਰਜਿਸਟ੍ਰੇਸ਼ਨ ਨੰਬਰ, ਉਹਨਾਂ ਦੇ fake engine chassis number use ਕਰਦੇ ਸੀ ਤੇ ਪੰਜਾਬ ਦੇ ਵਿੱਚ ਇਹਨਾਂ ਨੇ ਸੇਲ ਕੀਤੀਆਂ ਹੋਈਆਂ ਸੀ। ਉਹ ਅਸੀਂ ਗੱਡੀਆਂ ਰਿਕਵਰ ਕੀਤੀਆਂ ਨੇ ਤੇ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ 'ਚ ਵੀ ਗਏ ਹਾਂ ਕਿ ਦੋ ਗੱਡੀਆਂ ਦੇ ਜਿਹੜੇ ਐਫ ਆਈ ਆਰ ਦਿੱਲੀ ਦੇ ਵਿੱਚ ਦਰਜ ਹੋਏ ਹੋਏ ਨੇ। ਇੱਕ ਗੱਡੀ ਦਾ, ਥਾਰ ਗੱਡੀ ਜਿਹੜੀ ਸਾਨੂੰ ਮਿਲੀ ਸੀ, ਉਹਦੀ ਰੋਹਿਣੀ ਦਿੱਲੀ ਦੇ ਵਿੱਚ ਐਫ ਆਈ ਆਰ ਲੌਜ ਹੈ ਚੋਰੀ ਦੀ। ਤੇ ਬਾਕੀ ਅਸੀਂ ਹੁਣ ਇਹਨਾਂ ਦੀ ਡੀਲਰਸ ਕੋਲੇ, ਮੈਨੂਫੈਕਚਰਰਸ ਤੋਂ ਇਹਨਾਂ ਦੀ ਡਿਟੇਲ ਲਵਾਂਗੇ ਓਰੀਜਨਲ ਇੰਜਨ ਚਾਸੀ ਨੰਬਰ ਦੇ ਬੇਸ 'ਤੇ ਤੇ ਓਰੀਜਨਲ ਇਹਨਾਂ ਦੇ ਓਨਰਸ ਨੂੰ ਟਰੇਸ ਕਰਾਂਗੇ।
ਸਰ, ਅਠਾਰਾਂ ਗੱਡੀਆਂ ਕਿਹੜੇ ਕਿਹੜੇ ਮਾਲਕਾਂ ਦੀਆਂ ਜੀ?
ਤੇ ਇਹਦੇ ਵਿੱਚੋਂ ਫੋਰਚੂਨਰ ਵੀ ਹੈ ਜੀ, ਚਾਰ ਕਰੇਟਾ ਗੱਡੀਆਂ ਨੇ, ਇੱਕ ਸਕੋਰਪੀਓ ਹੈ, ਦੋ ਮਹਿੰਦਰਾ ਥਾਰ ਨੇ, ਇੱਕ ਸਕੋਰਪੀਓ, ਇੱਕ ਮਹਿੰਦਰਾ ਐਕਸ ਯੂ ਵੀ ਪੰਜ ਸੌ ਹੈ, ਦੋ ਸਵਿਫਟ ਹੈ, ਤਿੰਨ ਟੋਇਟਾ ਗਲਾਂਜ਼ਾ ਨੇ, ਇੱਕ ਵਰਨਾ, ਇੱਕ ਹੋਂਡਾ ਸਿਟੀ, ਇੱਕ ਆਰਟਿਗਾ ਹੈ।
ਸਾਰੇ ਉੱਚੇ ਮਾਡਲ ਨੇ ਸਰ ਇਹ?
ਹਾਂਜੀ ਹਾਂ, ਸਾਰੇ ਜਿਹੜੀਆਂ ਰੀਸੈਂਟਲੀ ਕੋਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਪੱਚੀ ਤੱਕ ਦੇ ਮਾਡਲ ਹੈ ਤੇ ਸਾਰੀਆਂ ਜਿਹੜੀਆਂ ਵਧੀਆ ਮਾਡਲਸ ਦੀਆਂ ਲਗਜ਼ਰੀ ਕਾਰਾਂ।